manpreet ayali ਨੇ ਇੱਕ ਗੱਲ ਆਖੀ ਲੰਘੇ ਦਿਨੀਂ ਜਦੋਂ ਪਟਿਆਲੇ ਵਿੱਚ manpreet ayali ਔਰ ਬਾਕੀ ਦੇ ਪੰਜ ਮੈਂਬਰ ਮੌਜੂਦ ਰਹੇ। ਉਸ ਵੇਲੇ ਜਾਣਕਾਰੀ ਸਾਂਝੀ ਕਰਦਿਆਂ, ਭਾਸ਼ਣ ਦਿੰਦਿਆਂ manpreet ayali ਨੇ ਅਚਾਨਕ ਇੱਕ ਗੱਲ ਆਖੀ ਕਿ ਇੱਕ ਵਾਰ ਸੁਖਬੀਰ ਸਿੰਘ ਬਾਦਲ ਨੂੰ manpreet ayali ਨੇ ਜਾਂ ਬਾਕੀ ਲੀਡਰਾਂ ਨੇ ਉਹਨਾਂ ਦੇ ਨਾਲ ਜਾ ਕੇ ਆਖਿਆ ਸੀ ਕਿ ਅਸਤੀਫਾ ਦੇ ਦਿੱਤਾ ਜਾਵੇ, ਪ੍ਰਧਾਨਗੀ ਤੋਂ ਕੁਝ ਦੇਰ ਵਾਸਤੇ ਹੀ ਇੱਕ ਪਾਸੇ ਹੋ ਜਾਇਆ ਜਾਵੇ। ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ manpreet ayali ਕਹਿੰਦੇ ਕਿ ਉਹਨਾਂ ਨੇ ਆਖੀ ਸੀ, ਪਰ ਸੁਖਬੀਰ ਸਿੰਘ ਬਾਦਲ ਨੇ ਉਸ ਦੇ ਜਵਾਬ ਦੇ ਇਵਜ਼ ਦੇ ਵਿੱਚ ਕੀ ਕਿਹਾ, ਵੱਡੀ ਗੱਲ ਤਾਂ ਇਹ ਹੈ। manpreet ayali ਦੇ ਇਹਨਾਂ ਬਿਆਨਾਂ ਤੋਂ ਬਾਅਦ ਬਹੁਤ ਕੁਝ ਕਲੀਅਰ ਹੁੰਦਾ। manpreet ayali ਨੇ ਸਾਫ਼ ਕਲੀਅਰ ਕਰ ਦਿੱਤਾ ਕਿ ਉਹ ਸੁਖਬੀਰ ਸਿੰਘ ਬਾਦਲ ਕੋਲ ਗਏ ਸਨ, ਪਰ ਸੁਖਬੀਰ ਸਿੰਘ ਬਾਦਲ ਨੇ ਅੱਗਿਓਂ ਕੀ ਜਵਾਬ ਦਿੱਤਾ, ਆਓ manpreet ayali ਦੇ ਮੂੰਹੋਂ ਸੁਣਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕੀ ਕਹਿੰਦੇ ਨੇ।
ਅਸੀਂ ਕੱਲੇ ਕੱਲੇ ਮੈਂਬਰ ਮਿਲ ਜਾ ਕੇ ਵੀ ਮਿਲੇ ਪ੍ਰਧਾਨ ਜੀ ਨੂੰ ਕਿ ਤੁਸੀਂ ਵਰਕਰਾਂ ਦੀ ਮੰਗ ਆ, ਤੁਸੀਂ ਕੁਝ ਟਾਈਮ ਲਈ ਅਸਤੀਫਾ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਗਲਤੀ ਮੰਨ ਕੇ ਘਰ ਬੈਠ ਜਾਓ। ਲੇਕਿਨ ਉਹਨਾਂ ਨੇ ਸਾਡੀ ਕੋਈ ਗੱਲ ਮੰਨੀ ਨਹੀਂ। ਉਹ ਕਹਿੰਦੇ ਮੈਂ ਨਹੀਂ ਪਰਵਾਹ ਕਰਦਾ, ਜੋ ਮਰਜ਼ੀ ਵਰਕਰ ਕਹਿਣ, ਮੈਂ ਪ੍ਰਧਾਨਗੀ ਨਹੀਂ ਛੱਡਣੀ, ਤੁਸੀਂ ਮੇਰੇ ਨਾਲ ਕੰਮ ਕਰਨਾ ਕਿ ਨਹੀਂ ਦੱਸੋ। ਤਾਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਹਾਡੀ ਇਸ ਸੋਚ ਨਾਲ ਕੰਮ ਨਹੀਂ ਕੀਤਾ ਜਾ ਸਕਦਾ। ਉਹ ਕਹਿੰਦੇ ਵਨ ਮੈਨ ਸ਼ੋਅ ਆ। ਮੈਂ ਉਹਨਾਂ ਨੂੰ ਕਿਹਾ ਕਿ ਪੰਥ ਦੀ ਪਾਰਟੀ ਆ, ਸਿੱਖਾਂ ਦੀ ਜਮਾਤ ਆ, ਸਿੱਖ ਕੌਮ ਦੀਆਂ ਭਾਵਨਾਵਾਂ ਜੁੜੀਆਂ ਇਸ ਪਾਰਟੀ ਦੇ ਨਾਲ। ਲੇਕਿਨ ਉਹ ਕਹਿੰਦੇ ਤੁਸੀਂ ਕੰਮ ਕਰਨਾ ਕਿ ਨਹੀਂ? ਮੈਂ ਕਿਹਾ ਜੀ ਅਸੀਂ ਤੁਹਾਡੇ ਨਾਲ ਨਹੀਂ ਕੰਮ ਕਰ ਸਕਦੇ। ਸੋ ਫੈਸਲਾ ਲੈ ਲਿਆ ਸੀ ਕਿ ਰਾਜਨੀਤੀ ਤੋਂ ਲਾਂਭੇ ਹੋ ਜਾਣਾ, ਹੋਰ ਕਿਸੇ ਪਾਰਟੀ ਜਾਣਾ ਨਹੀਂ। ਲੇਕਿਨ ਜਦੋਂ ਇਹ ਕਮੇਟੀ ਬਣੀ, ਅਕਾਲ ਤਖਤ ਸਾਹਿਬ ਤੋਂ ਜਦੋਂ ਆਦੇਸ਼ ਆਏ, ਤਾਂ ਮੈਂ ਸਮਝਦਾ ਕਿ ਹਰ ਸਿੱਖ ਦਾ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ, ਹੁਕਮ ਨੂੰ ਮੰਨਿਆ ਜਾਵੇ।